ਉਹ ਕਮਰਾ ਸ਼ੁਰੂ ਹੋ ਰਹਿਣ ਦਿਓ।
ਉਹ ਛੋੜ ਦੇ, ਕੁਛ ਹੋ ਗਿਆ ਨਾ ਇਹਨਾਂ ਨੂੰ ਤਾਂ ਸਾਰੇ ਇਲਜ਼ਾਮ ਹੈਗੇ ਤੁਹਾਡੇ ਉੱਤੇ।
ਕੋਈ ਗੱਲ ਨਹੀਂ, ਗਿਣ ਕੇ ਤੇਰੇ ਵਾਪਸ ਆ ਜਾਣਗੇ।
ਭਾਈ, ਸਿਲੰਡਰ ਦੇ ਪੈਸੇ ਦੇ ਦਿਓ।
ਕੋਈ ਗੱਲ ਨਹੀਂ।
ਮੈਂ ਸਿਲੰਡਰ ਦੇ ਪੈਸੇ ਦੇ ਦਿਓ, ਤੁਸੀਂ ਪੈਸੇ ਦੇ ਦਿਓ ਸਿਲੰਡਰ ਦੇ। ਭਾਈ, ਸਿਲੰਡਰ ਦੇ ਪੈਸੇ ਦਿਓ, ਸਿਲੰਡਰ ਦੇ ਪੈਸੇ ਦੇ ਦਿਓ।
ਬਾਹਰ ਖੜਤੇ ਨੇ, ਇਹ ਕਿਹਦੇ ਬਾਹਰ ਖੜਤੇ ਨੇ? ਤੂੰ ਹੁਣ ਤੂੰ ਨਹੀਂ ਨਹੀਂ ਮੇਰੀ ਗੱਲ ਸੁਣ। ਮੈਂ
ਆਰਾਮ ਸੇ ਯਾਰ, ਕਿਉਂ ਲੜਾਈ ਕਰ ਰਹੇ ਹੋ ਯਾਰ? ਆ ਤੁਸੀਂ ਨਹੀਂ ਕੱਢੇ। ਆ ਰਹੇ, ਆ ਰਹੇ, ਆ ਰਹੇ, ਆ ਰਹੇ, ਆ ਦੇਖੋ, ਆ ਦੇਖੋ, ਆ ਰਹੇ, ਆ ਰਹੇ, ਦੇਖੋ ਲੱਗ ਗਏ ਆ। ਤੇ ਉਹਨਾਂ ਨੇ ਮੇਰੇ ਜ਼ਬਰਦਸਤੀ ਕੀਤੀ ਉਹਨਾਂ ਨੇ ਤੇ ਪੇਮੈਂਟ ਤਾਂ ਮੈਨੂੰ ਮਿਲ ਗਈ ਏ।
ਹੁਣ ਪੇਮੈਂਟ ਮਿਲ ਗਈ ਤੁਹਾਨੂੰ ਵਾਪਸ? ਹੂੰ।
ਬੰਬਾ ਬ- ਬੰਦਾ ਹੋ ਗਿਆ ਸੀਰੀਅਸ।
ਅੱਛਾ।
ਤੇ ਉਹਦੀ ਹਾਰਟ ਵੀ ਵੱਧ ਗਈ ਏ।
ਹੂੰ।
ਤੇ ਹੁਣ ਹਸਪਤਾਲ ਲੈ ਕੇ ਚੱਲੇ ਆ ਤੇ ਵਾਲੇ ਬੰਦੇ ਨੂੰ ਕੁਝ ਹੁੰਦਾ ਹੈ ਤਾਂ ਪੁਲਿਸ ਮੁਲਾਜ਼ਮ ਦੀ ਜ਼ਿੰਮੇਵਾਰੀ ਹੈ।
ਤੇ ਉਹ ਤਾਂ ਕਹਿ ਰਹੇ ਨੇ ਵੀ ਅਸੀਂ ਤਾਂ ਆਏ ਸੀ ਪੁੱਛਗਿੱਛ ਕਰਨ ਵਾਸਤੇ, ਤੇ ਅੱਗੋਂ ਬੰਦਾ ਜਿਹੜਾ ਸੀ ਉਹ-
ਭਾਜੀ, ਮੈਂ ਵੀਡੀਓ ਦਿਖਾ ਦਾਂਗਾ, ਉਹਦੇ 'ਚ ਵੀ ਧੱਕੇ ਮਾਰ ਰਹੇ ਨੇ, ਸ਼ਰਟ ਪੱਟ ਗਈ, ਪੈਂਟ ਪੱਟ ਗਈ। ਹੁਣ ਤੁਸੀਂ ਤੁਸੀਂ ਪੁੱਛਤਾਛ ਨਾਲ ਤੇ ਸਿੰਪਲ ਲੈ ਕੇ ਜਾਂਦੇ ਆ। ਉਹ ਕਹ ਰਿਹਾ ਸੀਗਾ ਮੈਂ ਚੱਲਦਾ ਰਵਾਂਗਾ, ਮੇਰੇ ਗੱਲੇ ਤੇ ਪੈਸੇ ਦੇ ਦਿਓ ਤੇ ਮੈਂ ਨਾਲ ਚੱਲਦਾ ਰਵਾਂਗਾ ਤੁਹਾਡੇ।
ਬੰਦਾ ਲੈ ਜਾਓ ਤੁਸੀਂ।
ਤੇ ਉਹ ਉਹ ਕਹਿੰਦਾ ਅਸੀਂ ਤਾਂ ਪੈਸੇ ਕੱਢੇ ਨਹੀਂ ਹੈ। ਹੁਣ ਮੈਨੂੰ ਪੈਸੇ ਐਸਓ ਸਾਹਿਬ ਆਏ ਨੇ, ਉਹਨਾਂ ਨੇ ਮੈਨੂੰ ਪੈਸੇ ਦਿਵਾਏ ਨੇ, ਠੀਕ ਹੈ।
ਚਲੋ, ਤੁਸੀਂ ਹੁਣ ਪਹਿਲਾਂ ਇਲਾਜ ਕਰਵਾਓ ਉਹਨਾਂ ਦਾ।
ਇਲਾਜ ਅਸੀਂ ਜਾ ਰਹੇ ਹਾਂ ਸਰਕਾਰੀ ਹਸਪਤਾਲ ਤੇ ਉੱਥੇ ਉਹਨਾਂ ਦਾ ਇਲਾਜ ਕਰਾ।
ਹੂੰ। ਠੀਕ। ਹਾਂਜੀ।
ਰਿਪੋਰਟਾਂ ਨੇ ਕਰੋਨਾ ਕੱਲ੍ਹ ਦੇ ਡਿੱਗੇ ਸੀ ਨਾ ਜਦੋਂ ਪਲੇਟਾਂ ਪਈਆਂ ਹੋਈਆਂ ਨੇ।
ਕਿੰਨੇ ਕਿੰਨੀ ਜਗ੍ਹਾ ਦਾ ਡਿੱਗਿਆ ਸੀ, ਕਿੰਨੇ ਥਾਂ ਤੇ ਟੁੱਟੇ ਪਏ ਨੇ ਵੇਖ ਲਓ। ਕਿੰਨੀ ਜਗ੍ਹਾ ਤੇ ਟੁੱਟੀ ਪਈ ਹੈ ਲੱਤ ਵੀ, ਏੜੀਆਂ ਵੀ, ਸਾਰਾ ਕੁਝ ਟੁੱਟਿਆ ਪਿਆ ਵੇਖ ਲਓ। ਇਹਨੇ ਐਕਸਰਾ ਹੈਗਾ ਸਾਡੇ ਕੋਲ ਹੈਂ।
ਹੂੰ ਹੂੰ
ਮੈਂ ਦਿਹਾੜੀ ਤੇ ਜਾਂਦੀ ਆ, ਮੈਂ ਦਿਹਾੜੀ ਤੇ ਜਾਂਦੀ, ਹੁਣੇ ਹੀ ਆਈ ਹਾਂ ਮੈਂ।
ਮੈਂ ਇਹਨਾਂ ਨੂੰ ਕਿਹਾ
ਤੁਹਾਡੇ ਕੀ ਲੱਗਦੇ?
ਹੈਂ, ਮੇਰਾ ਘਰ ਵਾਲਾ ਹੈ।
ਹੂੰ
ਹੁਣ ਗੁਜ਼ਾਰਾ ਤਾਂ ਕਰਨਾ ਹੀ, ਗਰੀਬ ਗੁਜ਼ਾਰਾ ਸੀ।
ਹੂੰ ਤੁਹਾਡਾ ਬੇਟਾ ਕਹਿ ਰਿਹਾ ਵੀ ਲਿਖਾ ਲਿਖ ਜਿਹੜਾ ਸੱਟੇ ਦਾ ਕੰਮ ਹੈ ਉਹ ਤਾਂ ਕਰਦੇ ਹੀ ਨਹੀਂ ਮਾੜਾ ਬਹੁਤਾ।
ਹੁਣ ਅਸੀਂ ਬੰਦ ਕਰਾਈ ਜਾਂਦੇ ਵੀ ਤੁਸੀਂ ਬੰਦ ਕਰ ਦਿਓ।
ਹੂੰ ਹੂੰ
ਮੈਂ ਜਾਣ ਲੱਗੀ ਕੰਮ ਤੇ, ਕਹਿੰਦਾ ਚੱਲ ਕਰ ਦਵਾਂਗਾ ਬੰਦ, ਕੋਈ ਨਹੀਂ ਆਪਾਂ ਵੀ।
ਹੂੰ
ਮੈਂ ਮੈਂ ਹੁਣ ਕੰਮ ਤੇ ਜਾਣ ਲੱਗੀ, ਹੁਣ ਮੈਂ ਬੰਦ ਕਰ ਦਾਂਗਾ ਵੀ ਇਹਨਾਂ ਵੀ ਦੋ ਢਾਈ ਸੌ ਰੁਪਏ ਦਾ ਕੰਮ ਕਰ ਲੈਂਦੇ ਹਾਂ ਮਹੀਨੇ ਦਾ ਬਸ।
ਹੂੰ
ਹੈਂ, ਖਰਚਾ ਪਾਣੀ ਸਾਡਾ ਚੱਲ ਜਾ ਚੱਲ ਜਾਂਦਾ, ਤੁਹਾਨੂੰ ਪਤਾ ਹੀ ਹੈ ਕਿ ਹਾਂ,
ਹੁਣ ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਇਹ ਵੀ ਸਾਡੇ ਬੰਦਿਆਂ ਦਾ ਕੁਝ ਹੋਣਾ ਨਹੀਂ ਚਾਹੀਦਾ ਬਸ।
ਹੂੰ
ਇਹਨਾਂ ਦਾ ਫੋਨ ਵਾਪਸ ਦਵਾ ਦਿਓ,
ਹਾਂ ਹਾਂ, ਸਾਡਾ
ਹੂੰ
ਠੀਕ ਹੈ? ਤੇ ਬੰਦੇ ਦੀ ਥੋੜੀ
ਫੋਨ ਵਾਪਸ ਦਵਾ ਦੇ।
ਅੱਛਾ, ਫੋਨ ਉਹਨਾਂ ਕੋਲ ਹੈ?
ਹਾਂ, ਉਹਨਾਂ ਕੋਲੇ ਫੋਨ ਸਾਡਾ, ਠੀਕ ਹੈ।
ਫੋਨ ਉਹਨਾਂ ਕੋਲ ਹੀ ਹੈ।
ਹਾਂ, ਅਸੀਂ ਆਹ ਕੰਮ ਬਿਲਕੁਲ ਹੀ ਛੁਟਾ ਦਾਂਗੇ ਹੌਲੇ ਹੌਲੇ, ਹੈ ਨਾ, ਬਿਲਕੁਲ ਕੰਮ ਆ ਛੁਟਾ ਦਾਂਗੇ ਵੀ, ਹੈ ਨਾ।
ਆਹ ਬੀਪੀ ਡਾਊਨ ਹੋਇਆ, ਉਹਦੀ ਵੀਡੀਓ ਬਣਾ।
ਅਸੀਂ ਅ- ਸਾਨੂੰ ਚ- ਚੰਗਾ ਵੀ ਨਹੀਂ ਲੱਗਦਾ ਕੰਮ ਬਿਲਕੁਲ ਹੀ, ਬੇਇੱਜ਼ਤੀ ਵਾਲਾ ਕੰਮ ਹੈਗਾ, ਠੀਕ ਹੈ ਨਾ।
ਹੂੰ ਹੂੰ
ਹਾਂ।
ਸਰ, ਗੱਲ ਇਹ ਜਿਹਾ ਹੈ ਕਿ ਡੈਡੀ ਹੈਗੇ ਮੇਰੇ, ਸਾਈਕਲ ਦਾ ਕੰਮ ਕਰਦੇ ਆ ਤੇ ਉਹਨਾਂ ਨੇ ਕਰੋਨਾ ਉਹ ਕਰੋਨਾ ਟਾਈਮ ਤੇ ਛੱਤ ਤੋਂ ਗਿਰੇ ਸੀਗੇ ਤੇ ਉਹਨਾਂ ਹੱਡੀਆਂ ਟੁੱਟ ਗਈਆਂ ਸੀਗੀਆਂ ਤੇ ਉਹ ਜ਼ਿਆਦਾ ਕੰਮ ਨਹੀਂ ਕਰ ਸਕਦੇ ਸੀਗੇ, ਤਾਂ ਕਰਕੇ ਥੋੜ੍ਹਾ ਸੱਟੇ ਦੇ ਕੰਮ ਕਰਨ ਲੱਗ ਗਏ ਸੀਗੇ। ਤੇ ਸੱਟੇ ਦੇ ਕੰਮ ਕਰਨ ਦੇ ਕਰਦੇ ਉਹ ਕੋਈ ਸੌ ਡੇਢ ਸੌ ਰੁਪਏ ਬਣਾ ਲੈਂਦੇ ਸੀਗੇ। ਹੁਣ ਇਹਨਾਂ ਬਈ ਉਹ ਪੁਲਿਸ ਵਾਲੇ ਆਏ ਸੀਗੇ, ਪੁਲਿਸ ਵਾਲੇ ਨੇ ਆਏ ਸੀਗੇ, ਬੰਦਾ ਅਗਰ ਤੁਸੀਂ ਲੈ ਕੇ ਜਾਣਾ ਹੈ, ਐਸ ਐਚ ਓ ਕੋਲ ਲੈ ਕੇ ਜਾਣਾ ਹੈ, ਉਹ ਕਹਿੰਦੇ ਲੈ ਜਾਓ, ਤਾਂ ਅਗਰ ਪੇਮੈਂਟ ਦਿਓ, ਉਹ ਕਹਿੰਦਾ ਤਲਾਸ਼ੀ ਲੈ ਲਓ ਤੁਸੀਂ, ਵੀ ਪੇਮੈਂਟ ਮੇਰੇ ਕੋਲ ਹੈਗੀ ਤਾਂ ਲੈ ਚਲੋ। ਉਹ ਅਗਰ ਤੇਰਾ ਗੱਲਾ ਖੋਲ, ਮਗਰ ਗੱਲੇ 'ਚ ਕੀ ਹੈਗਾ, ਗੱਲੇ ਨਹੀਂ। ਪਰ ਪੁਲਿਸ ਵਾਲੇ ਨੇ ਹੱਥ ਪਾਇਆ, ਗੱਲਾ ਤੋੜਤਾ, ਥੱਲੇ ਗਿਰ ਪਿਆ ਗੱਲਾ।
ਹੂੰ ਹੂੰ
ਉਹਦੇ ਸਾਰੇ ਪੈਸੇ ਕੱਢੇ, ਵੀਡੀਓ ਮੇਰੇ ਕੋਲ ਹੈਗੀ ਏ।
ਹੂੰ
ਤੇ ਉਹਨਾਂ ਨੇ ਪੈਸੇ ਕੱਢ ਕੇ ਜੇਬ 'ਚ ਪਾਏ। ਉੱਪਰ ਡੈਡੀ ਕਹਿ ਰਿਹਾ ਸੀਗਾ ਉਹ ਅਸੀਂ ਸਿਲੰਡਰ ਵੀ ਭਰੀ ਦੀ ਹੈ, ਅੰਡੇ ਵੀ ਵੇਚੀ ਦੀ ਹੈ। ਤੇ ਉਹਨਾਂ ਕਹਿ ਰਹੇ ਸੀਗੇ ਆ ਸਾਡੇ ਦੁਕਾਨ ਦੇ ਪੈਸੇ ਹੈਗੇ ਨੇ ਜਿਹੜੇ ਸੱਟੇ ਦੇ ਪੈਸੇ ਮੇਰੀ ਜੇਬ 'ਚ ਹੈ। ਤੇ ਉਹ ਕਹਿੰਦਾ ਨਹੀਂ, ਤੂੰ ਸਿਟੀ ਚੱਲ। ਤੇ ਉਹ ਕਹਿੰਦਾ ਨਹੀਂ, ਮੇਰਾ ਫੋਨ ਫੋਨ ਤੁਸੀਂ ਰੱਖ ਲਓ, ਮੈਨੂੰ ਵੀ ਨਾਲ ਲੈ ਚਲੋ, ਪਰ ਪੈਸੇ ਦੇ ਜਾਓ।
ਹੂੰ
ਪਰ ਪੈਸੇ ਉਹਨਾਂ ਨੇ ਨਹੀਂ ਦਿੱਤੇ। ਤੇ ਉਹ ਕਹਿੰਦਾ ਸਾਡੇ ਅਸੀਂ ਤਾਂ ਗੱਲੇ 'ਚ ਲਏ ਹੀ ਨਹੀਂ ਪੈਸੇ, ਅਸੀਂ ਕੱਢੇ ਨਹੀਂ।
ਹੂੰ ਹੂੰ
ਤੇ ਮੈਂ ਕਿਹਾ ਵੀਡੀਓ ਮੇਰੇ ਕੋਲ ਪਈ ਏ, ਤੁਸੀਂ ਕੱਢੇ ਨੇ।
ਹੂੰ।
ਤੇ ਬਾਅਦ 'ਚ।
ਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੱਟੀ ਮਹੱਲੇ, ਜਿਹਦੇ ਚ ਇੱਕ ਕਹਿੰਦਾ ਵੀ ਪੁਲਿਸ ਪੈਸੇ ਕੱਢ ਰਹੀ ਹੈ। ਕੀ ਮਾਮਲਾ ਕੀ ਹੈ ਸਰ? ਸਹੀ।
ਇਸ ਤਰ੍ਹਾਂ ਸੀਗਾ ਵੀ ਅੱਜ ਮੇਰੇ ਜਿਹੜਾ ਐਸਸੀ ਮਨਜੀਤ ਸਿੰਘ ਦੀ ਪੁਲਿਸ ਪਾਰਟੀ ਨੂੰ ਇੱਕ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਜਿਹੜਾ ਜੈਪਾਲ ਪੁੱਤਰ ਸਦਾ ਲਾਲ ਵਾਸੀ ਜਟੀਆਂ ਵਾਲਾ ਮਹੱਲਾ ਫਾਜ਼ਿਲਕਾ ਹੈ, ਉਹ ਜਿਹੜਾ ਦੜੇ ਸੱਟੇ ਦਾ ਕੰਮ ਕਰਦਾ ਹੈ ਤੇ ਵਾਰ-ਵਾਰ ਹੀ ਆਪਦੀ ਗ੍ਰਿਫਤਾਰੀ ਤੋਂ ਬ- ਬਚ ਰਿਹਾ ਤੇ ਜਿਹੜਾ ਸੱਟੇ ਦਾ ਆਦੀ ਹੈ, ਜਿਸ ਨੇ ਰੁੱਕਾ ਲਿਖ ਕੇ ਤੇ ਮੁਕੱਦਮਾ ਨੰਬਰ ਨੜਿਨਵੇਂ ਅੱਜ ਦੀ ਤਰੀਕ 'ਚ ਜਿਹੜਾ ਦਰਜ ਕਰਵਾ ਕੇ ਜਿਹੜਾ ਆਪਦੀ ਪਾਰਟੀ ਦੇ ਨਾਲ ਜਿਹੜਾ ਮੌਕੇ ਤੇ ਰੇਡ ਕੀਤਾ ਸੀਗਾ, ਜਿਹੜਾ ਇੱਕੀ ਸੌ ਰੁਪਈਆ ਉਹਦੇ ਕੋਲ ਰਿਕਵਰ ਕੀਤਾ, ਨਾਲ ਇੱਕ ਉਹਦਾ ਮੋਬਾਈਲ ਰਿਕਵਰ ਕੀਤਾ ਜਿਹਦੇ ਤੇ ਉਹ ਅੱਜ ਕੱਲ੍ਹ WhatsApp ਤੇ ਦੜੇ ਸੱਟੇ ਦਾ ਕੰਮ ਕਰਦੇ ਨੇ।
ਜੀ ਜੀ ਹੂੰ ਹੂੰ
ਤੇ ਨਾਲ ਜਿਹਨੂੰ ਉਹ ਅੱਗੇ ਬੋਲ ਰਿਹਾ ਤੇ ਜਿਹੜਾ ਉਹਦਾ ਸਾਹਿਬ ਖਾਈ ਵਾਲੇ ਤੇ ਜਿਹੜਾ ਖਾਈ ਵਾਲੇ ਤੇ ਉਹਨਾਂ ਨੂੰ ਬੋਲ ਰਿਹਾ, ਉਹਦੇ ਸਕਰੀਨਸ਼ਾਟ ਸਾਰੇ ਹੈਗੇ ਆ ਤੇ ਇਹ ਉਹਦੇ ਪਰਚਾ ਦੇ ਕੇ ਗਏ ਸੀਗੇ। ਫਿਰ ਐਕਚੁਅਲੀ ਜਿਹੜਾ ਮਾਹੌਲ ਨੂੰ ਅਸੀਂ ਦੇਖਦੇ ਹੋਏ ਉਹਨੂੰ ਇੱਕ ਵਾਰੀ ਟਾਈਮ ਦੇ ਦਿੱਤਾ।
ਜੀ ਜੀ।
ਹਾਂ,
ਸਰ, ਜਨਤਾ ਬੜੀ ਉੱਥੇ ਇਕੱਠੀ ਹੋ ਗਈ ਸੀਗੀ, ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਫਿਰ ਦੇਖੋ, ਜਨਤਾ ਨੂੰ ਤਮਾਸ਼ਬੀਨ ਨਾ ਬਣਨ, ਪੁਲਿਸ ਦੀ ਹਮੇਸ਼ਾ ਮਦਦ ਕਰਨ।
ਜੀ।